ਗੁਆਂਢੀ ਮੁਲਕ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਵਾਲੇ ਸ਼ੱਕੀਆਂ ਦੀ ਗ੍ਰਿਫਤਾਰੀ ਲਗਾਤਾਰ ਪੰਜਾਬ, ਹਰਿਆਣਾ ਅਤੇ ਹੋਰ ਸੂਬਿਆਂ ਤੋਂ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਕਈ ਮਸ਼ਹੂਰ ਯੂਟਿਊਬਰ ਵੀ ਹਨ ਜਿਨ੍ਹਾਂ ਤੇ ਪੁਲਿਸ ਕਾਰਵਾਈ ਹੋ ਰਹੀ ਹੈ। ਇਸ ਦੇ ਚੱਲਦਿਆਂ ਪੰਜਾਬ ਪੁਲਿਸ ਨੇ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਇਲਜ਼ਾਮਾਂ ਦੇ ਹੇਠ ਯੂਟਿਊਬਰ ਜਸਵੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਿੰਦੇ ਹਾਂ ਕਿ ਜਿਵੇਂ ਹੀ ਆਪਰੇਸ਼ਨ ਸਿੰਦੂਰ ਖਤਮ ਹੋਇਆ ਸੀ, ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਉਹਨਾਂ ਲੋਕਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਜੋ ਪਾਕਿਸਤਾਨ ਜਾ ਕੇ ਆਏ ਤੇ ਨਾਲ ਜਿਹੜੇ ਯੂਟਿਊਬਰ ਵੀ ਨੇ। ਤੇ ਲਗਾਤਾਰ ਜਿਸ ਤਰੀਕੇ ਦੇ ਨਾਲ ਜੋਤੀ ਮਲਹੋਤਰਾ ਹੋਵੇ ਜਾਂ ਹੋਰ ਕਾਫੀ ਨੌਜਵਾਨ ਜੋ ਪਾਕਿਸਤਾਨ ਜਾ ਕੇ ਆਏ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਪਰ ਨਾਲ ਸਵਾਲ ਇੱਕ ਹੋਰ ਵੀ ਪੈਦਾ ਹੁੰਦਾ ਹੈ ਕਿ ਭਾਰਤ ਸਰਕਾਰ ਦੇ ਵੱਲੋਂ ਜਾਣਬੁੱਝ ਕੇ ਇੱਕ ਅਜਿਹੀ ਕਾਰਵਾਈ ਕੀਤੀ ਜਾਏ ਜੋ ਲੋਕ ਪਾਕਿਸਤਾਨ ਬਲੌਗਿੰਗ ਦੇ ਲਈ ਜਾ ਰਹੇ ਸੀ ਜਾਂ ਜੋ ਭਾਰਤ ਤੇ ਪਾਕਿਸਤਾਨ ਦੇ ਲੋਕ ਆਪਸ ਵਿੱਚ ਨਜ਼ਦੀਕ ਆ ਰਹੇ ਸੀ, ਉਸ ਰਿਸ਼ਤੇ ਨੂੰ ਤੋੜਨ ਦੀ ਕੋਸ਼ਿਸ਼ ਆ ਜਾਂ ਫਿਰ ਕਰਤਾਰਪੁਰ ਲਾਂਘੇ ਨੂੰ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਆ। ਇਹ ਵੀ ਸਵਾਲ ਆਮ ਲੋਕਾਂ ਦੇ ਵੱਲੋਂ ਜਾਂ ਸਿਆਸੀ ਗਲਿਆਰਿਆਂ ਵਿੱਚ ਲਗਾਤਾਰ ਜ਼ੋਰਾਂ ਦੇ ਨਾਲ ਉਠਾਇਆ ਜਾ ਰਿਹਾ ਹੈ। ਦੱਸ ਦਿੰਦੇ ਹਾਂ ਕਿ ਜਸਵੀਰ ਸਿੰਘ ਜਾਨ ਮਾਲ ਨਾਮ ਦਾ ਇੱਕ YouTube channel ਚਲਾਉਂਦਾ ਸੀ, ਯਾਨੀ ਕਿ ਹੁਣ ਵੀ ਚਲਾ ਰਿਹਾ ਜਦੋਂ ਤੱਕ ਉਸ ਦੀ ਗ੍ਰਿਫਤਾਰੀ ਹੋਈ ਸੀ, ਤੇ ਰੂਪਨਗਰ ਜ਼ਿਲ੍ਹੇ ਦੇ ਪਿੰਡ ਮਾਲਾ ਦਾ ਰਹਿਣ ਵਾਲਾ ਹੈ, ਜਿਸ ਦੇ ਇੱਕ ਦਸ਼ਮਲਵ ਇੱਕ ਮਿਲੀਅਨ ਯਾਨੀ ਕਿ ਗਿਆਰਾਂ ਲੱਖ ਤੋਂ ਵੱਧ ਸਬਸਕ੍ਰਾਈਬਰ ਨੇ। ਪੁਲਿਸ ਨੇ ਕੀ ਜਾਣਕਾਰੀ ਦਿੱਤੀ ਹੈ ਇਸ ਪੂਰੇ ਮਾਮਲੇ 'ਚ, ਆਪਾਂ ਇਸ ਦੇ ਬਾਬਤ ਹੁਣ ਗੱਲ ਕਰਾਂਗੇ। ਪੁਲਿਸ ਦੇ ਅਨੁਸਾਰ ਜਸਬੀਰ ਸਿੰਘ ਨੂੰ ਪੀਆਈਓ ਸ਼ਕੀਰ ਉਰਫ ਜੱਟ ਰੰਧਾਵਾ ਦੇ ਨਾਲ ਜੁੜਿਆ ਹੋਇਆ ਪਾਇਆ ਗਿਆ, ਜੋ ਕਿ ਇੱਕ ਅੱਤਵਾਦੀ ਸਮਰਥਿਤ ਜਾਸੂਸੀ ਨੈਟਵਰਕ ਦਾ ਹਿੱਸਾ ਹੈ। ਉਸਨੇ ਹਰਿਆਣਾ ਆਧਾਰਿਤ ਯੂਟਿਊਬਰ ਜੋਤੀ ਮਲਹੋਤਰਾ ਅਤੇ ਪਾਕਿਸਤਾਨੀ ਨਾਗਰਿਕ ਅਹਿਸਾਨ ਉਰ ਰਹੀਮ ਉਰਫ ਦਾਨਿਸ਼ ਅਤੇ ਕੱਢੇ ਗਏ ਪਾਕਿਸਤਾਨੀ ਹਾਈ ਕਮਿਸ਼ਨ ਦੇ ਅਧਿਕਾਰੀ ਨਾਲ ਵੀ ਨਜ਼ਦੀਕੀ ਸੰਪਰਕ ਬਣਾਈ ਰੱਖਿਆ ਹੈ। ਜਾਂਚ ਤੋਂ ਪਤਾ ਲੱਗਿਆ, ਜੋ ਪੁਲਿਸ ਦਾ ਦਾਅਵਾ ਹੈ ਉਸ ਦੇ ਮੁਤਾਬਕ ਹੀ ਜਸਵੀਰ ਨੇ ਦਾਨਿਸ਼ ਦੇ ਸੱਦੇ ਤੇ ਦਿੱਲੀ ਦੇ ਵਿੱਚ ਪਾਕਿਸਤਾਨੀ ਰਾਸ਼ਟਰੀ ਦਿਵਸ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਸੀ, ਜਿੱਥੇ ਉਹ ਪਾਕਿਸਤਾਨ ਫੌਜ ਦੇ ਅਧਿਕਾਰੀਆਂ ਅਤੇ ਬਲੌਗਰਾਂ ਨੂੰ ਵੀ ਮਿਲਿਆ ਸੀ। ਉਸਦੇ ਇਲੈਕਟ੍ਰੋਨਿਕ ਡਿਵਾਈਸਾਂ ਦੇ ਵਿੱਚ ਕਈ ਪਾਕਿਸਤਾਨ ਆਧਾਰਿਤ ਨੰਬਰ ਵੀ ਸਨ, ਜੋ ਹੁਣ ਵਿਸਤ੍ਰਿਤ ਫੋਰੈਂਸਿਕ ਜਾਂਚ ਅਧੀਨ ਹਨ। ਉਸਨੇ ਤਿੰਨ ਵਾਰ ਪਾਕਿਸਤਾਨ ਦੀ ਯਾਤਰਾ ਕੀਤੀ ਸੀ, ਸਾਲ ਵੀਹ ਸੌ ਵੀਹ, ਵੀਹ ਸੌ ਇੱਕੀ ਤੇ ਵੀਹ ਸੌ ਚੌਵੀ ਦੇ ਵਿੱਚ। ਉਧਰ ਮਹਿਲਾ ਪਿੰਡ ਦੇ ਜੋ ਸਰਪੰਚ ਨੇ ਇੰਦਰਜੀਤ ਸਿੰਘ ਦਾ ਕਹਿਣਾ ਹੈ ਕਿ ਜਸਵੀਰ ਸਿੰਘ ਇੱਕ ਚੰਗਾ ਲੜਕਾ ਸੀ, ਉਸ ਦਾ ਪਿੰਡ ਦੇ ਵਿੱਚ ਵਿਵਹਾਰ ਬਹੁਤ ਵਧੀਆ ਸੀ, ਕਦੇ ਵੀ ਕੋਈ ਵੀ ਗੱਲ ਨਹੀਂ ਸੁਣੀ ਉਸ ਦੇ ਬਾਬਤ ਅਸੀਂ ਸਾਨੂੰ ਤਾਂ ਲੱਗਦਾ ਹੈ ਕਿ ਉਸ ਤੇ ਗਲਤ ਇਲਜ਼ਾਮ ਲਗਾਏ ਗਏ ਨੇ। YouTube ਦੇ ਨਾਲ ਉਹ ਖੇਤੀਬਾੜੀ ਦਾ ਵੀ ਕੰਮ ਕਰਦਾ ਹੈ। ਉਸ ਦੇ ਕੋਲ ਚਾਰ ਏਕੜ ਜ਼ਮੀਨ ਆ। ਇਸ ਤੋਂ ਪਹਿਲਾਂ ਉਹ ਤਿੰਨ ਤੋਂ ਲੈ ਕੇ ਚਾਰ ਸਾਲ ਬਾਹਰ ਨਾਰਵੇ ਵਿੱਚ ਵੀ ਲਗਾ ਕੇ ਆਇਆ ਏ। ਘਰ ਦੇ ਵਿੱਚ ਪਤਨੀ ਅਤੇ ਬੇਟਾ ਏ, ਬਾਕੀ ਭਰਾ ਮੋਹਾਲੀ ਦੇ ਵਿੱਚ ਰਹਿੰਦੇ ਨੇ। ਜਸਬੀਰ ਸਿੰਘ ਦੇ ਵਕੀਲ ਐਡਵੋਕੇਟ ਮਹਾਦੇਵ ਸ਼ੁਕਲਾ ਨੇ ਇਸ ਦੇ ਬਾਰੇ ਵਧੇਰੀ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਸਟੇਟ ਸਪੈਸ਼ਲ ਸੈੱਲ ਦੇ ਵੱਲੋਂ, ਯਾਨੀ ਕਿ ਜੋ ਹੈ S S O C, state special operation cell ਦੇ ਵੱਲੋਂ ਜਸਵੀਰ ਸਿੰਘ ਦੇ ਖਿਲਾਫ ਇਹ ਇਲਜ਼ਾਮ ਸਨ ਕਿ ਉਸਦੇ I S I ਦੇ ਨਾਲ ਲਿੰਕ ਹਨ ਅਤੇ ਉਸ ਨੂੰ ਇੰਟਰਨੈਸ਼ਨਲ ਫੰਡਿੰਗ ਹੁੰਦੀ ਆ। ਉਸਦੇ ਕੋਲ ਕੁਝ ਅਜਿਹਾ ਸੰਜੀਦਾ ਡਾਟਾ ਹੈ ਜੋ ਇਹਨਾਂ ਨਾਲ ਹਾਸਲ ਕਰਨਾ ਹੈ। ਇਸ ਨਾਲ ਉਹਨਾਂ ਨੇ ਜੱਜ ਦੇ ਕੋਲ ਅਰਜ਼ੀ ਲਗਾ ਕੇ ਉਸ ਦੀ ਸੱਤ ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ ਸੀ, ਪਰ ਜੱਜ ਨੇ ਸਿਰਫ ਤਿੰਨ ਦਿਨਾਂ ਦਾ ਹੀ ਰਿਮਾਂਡ ਦਿੱਤਾ ਹੈ ਅਤੇ ਨਾਲ ਹੀ ਸ਼ਨੀਵਾਰ ਨੂੰ, ਯਾਨੀ ਕਿ ਕੱਲ, ਮੁੜ ਪੇਸ਼ ਕਰਨ ਦੇ ਹੁਕਮ ਦਿੱਤੇ ਨੇ। ਉਹਨਾਂ ਦੱਸਿਆ ਹੈ ਕਿ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਉਸ ਨੂੰ ਸਤਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਸੰਮਨ ਜਾਰੀ ਹੋ ਰਹੇ ਸਨ ਅਤੇ ਉਹ ਐਸ ਐਸ ਓ ਸੀ, ਯਾਨੀ ਕਿ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਕੋਲ ਲਗਾਤਾਰ ਪੇਸ਼ ਹੋ ਰਹੇ ਸਨ। ਉਸਨੇ ਜਾਂਚ ਦਾ ਪੂਰਾ ਸਮਰਥਨ ਦਿੱਤਾ ਹੈ। ਉਸ ਦਾ ਫੋਨ ਅਤੇ ਆਪਣੇ ਬੈਂਕ ਖਾਤੇ ਉਸਨੇ ਸਾਰਾ ਡਾਟਾ, ਯਾਨੀ ਕਿ ਸਾਰਾ ਰਿਕਾਰਡ ਐਸ ਐਸ ਓ ਸੀ ਨੂੰ ਸੌਂਪ ਦਿੱਤਾ ਸੀ, ਪਰ ਐਸ ਐਸ ਓ ਸੀ ਨੇ ਇਹ ਸਭ ਕੁਝ ਅਣਗੌਲਿਆਂ ਕਰਕੇ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾ ਕੇ ਐਫ ਆਈ ਆਰ ਦਰਜ ਕੀਤੀ ਹੈ ਤੇ ਹੁਣ ਉਹ ਪੁਲਿਸ ਰਿਮਾਂਡ ਖਤਮ ਹੋਣ ਦੇ ਮਗਰੋਂ ਆਪਣਾ ਤਰਕ ਜੱਜ ਦੇ ਅੱਗੇ ਰੱਖਣਗੇ। ਵਕੀਲ ਨੇ ਅੱਗੇ ਦੱਸਿਆ ਹੈ ਕਿ ਐਸ ਐਸ ਓ ਸੀ ਨੇ ਜੱਜ ਸਾਹਮਣੇ ਕੋਈ ਵੀ ਸਖਤ ਸਬੂਤ ਨਹੀਂ ਪੇਸ਼ ਕੀਤਾ ਹੈ ਤੇ ਇਸ ਦੇ ਲਈ ਉਹਨਾਂ ਨੂੰ ਸੱਤ ਦਿਨਾਂ ਦੀ ਬਜਾਏ ਸਿਰਫ ਤਿੰਨ ਦਿਨਾਂ ਦਾ ਹੀ ਰਿਮਾਂਡ ਮਿਲਿਆ ਹੈ। ਦੱਸ ਦਿੰਦੇ ਹਾਂ ਕਿ ਇਸ ਸਮੇਂ ਸਿਰਫ ਯੂਟਿਊਬਰ ਨੂੰ ਇਲਜ਼ਾਮਾਂ ਦੇ ਹੇਠ ਹੀ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਹਜੇ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਸਭ ਕੁਝ ਸਾਬਤ ਕਰਨਾ ਬਾਕੀ ਆ। ਦੱਸ ਦਿੰਦੇ ਹਾਂ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਵੱਡੀ ਪੱਧਰ ਤੇ ਭਾਰਤ ਸਰਕਾਰ ਦੇ ਵੱਲੋਂ ਇਹ ਕਾਰਵਾਈ ਚਲਾਈ ਗਈ ਆ। ਜੋ ਯੂਟਿਊਬਰ ਜਾਂ ਜੋ ਕੁਝ ਲੋਕ ਪਾਕਿਸਤਾਨ ਗਏ ਸੀ, ਉਹਨਾਂ ਦੇ ਉੱਪਰ ਨਜ਼ਰ ਬਣਾਈ ਹੋਈ ਆ। ਸਿਰਫ ਇਲਜ਼ਾਮਾਂ ਦੇ ਹੇਠ ਕਿਸੇ ਨੂੰ ਵੀ ਜਾਸੂਸ ਕਹਿਣਾ ਬਿਲਕੁਲ ਗਲਤ ਆ। ਜੇਕਰ ਅਦਾਲਤੀ ਪ੍ਰਕਿਰਿਆ ਵਿੱਚ ਜਾ ਕੇ ਇਹ ਸਾਬਤ ਹੁੰਦਾ ਹੈ ਕਿ ਜਸਵੀਰ ਸਿੰਘ ਨੇ ਜਾਸੂਸੀ ਕੀਤੀ ਹੈ ਤਾਂ ਉਸ ਨੂੰ ਬਣਦੀ ਸਜ਼ਾ ਜ਼ਰੂਰ ਮਿਲੇਗੀ। ਪਰ ਕੁਝ ਲੋਕਾਂ ਵੱਲੋਂ ਜਾਣਬੁੱਝ ਕੇ ਜਸਵੀਰ ਸਿੰਘ ਦੀ ਕੋਠੀ ਨੂੰ ਲੈ ਕੇ ਵੀ ਕੁਝ ਸਵਾਲ ਪੈਦਾ ਕੀਤੇ ਜਾ ਰਹੇ ਨੇ ਕਿ ਉਸ ਦੇ ਵੱਲੋਂ ਪਾਕਿਸਤਾਨ ਦੀ ਫੰਡਿੰਗ ਦੇ ਨਾਲ ਜੋ ਇਹ ਕੋਠੀ ਖੜੀ ਕੀਤੀ ਗਈ ਆ। ਪਰ ਦੱਸ ਦਿੰਦੇ ਹਾਂ ਕਿ ਜਿਹੜੇ ਵਿਅਕਤੀ ਦੇ ਗਿਆਰਾਂ ਲੱਖ ਦੇ ਨੇੜੇ ਸਬਸਕ੍ਰਾਈਬਰ ਹੋਣ ਤੇ ਉਸ ਦੀ ਵੀਡੀਓ ਦੇ ਉੱਪਰ ਲੱਖਾਂ ਵਿਊ ਆਉਂਦੇ ਹੋਣ, ਉਸ ਨੂੰ ਚੰਗੀ ਕਮਾਈ ਵੀ ਹੁੰਦੀ ਆ। ਪਰ ਜੇਕਰ ਅਦਾਲਤੀ ਪ੍ਰਕਿਰਿਆ ਵਿੱਚ ਇਹ ਜਾ ਕੇ ਤੈਅ ਹੁੰਦਾ ਹੈ ਕਿ ਵਾਕਈ ਉਸ ਤੇ ਜਾਸੂਸੀ ਕੀਤੀ ਗਈ ਸੀ, ਤਾਂ ਇਹ ਗੰਭੀਰ ਆ। ਜੋ ਲੋਕ ਬਲੌਗਿੰਗ ਦੀ ਆੜ ਦੇ ਵਿੱਚ ਆ ਕੇ ਭਾਰਤ ਦੇ ਖਿਲਾਫ ਸਾਜ਼ਿਸ਼ ਰਚ ਰਹੇ ਨੇ ਜਾਂ ਫਿਰ ਭਾਰਤ ਦੀ ਜਾਸੂਸੀ ਕੀਤੀ ਜਾ ਰਹੀ ਹੈ। ਧੰਨਵਾਦ।